ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਰਵਨ ਸਿੰਘ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਬਾਈ ਨੇ ਝੋਟੀਆਂ ਮੱਝਾਂ ਇਕੱਠੀਆਂ ਕੀਤੀਆਂ, ਪਰ ਅੱਜ ਬੜੇ ਟੌਪ ਦੇ ਨਗੀਨੇ ਵਿਖਾਣੇ ਆ, ਨੀਲੇ ਦੇ ਮਗਰ ਵੀ ਕੱਟੀਆਂ। ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ ਕੀ ਹਾਲ ਚਾਲ? ਸਿਹਤਾਂ ਠੀਕ?
ਸਭ ਠੀਕ ਹੈ ਜੀ।
ਚਲੋ ਸਿਹਤਾਂ ਚਾਹੀਦੀ ਆ ਬਾਈ।
ਯਾਤਰਾ ਦੱਸੋ ਕਿਵੇਂ ਹੋਈ ਤੁਹਾਡੀ?
ਯਾਤਰਾ ਬਹੁਤ ਵਧੀਆ, ਗੁਰੂ ਮਹਾਰਾਜ ਦੇ ਦਰਸ਼ਨ ਹੋ ਗਏ ਆ।
ਹਾਂਜੀ ਹਾਂਜੀ।
ਚਲੋ ਆਏ ਤੇ ਪੰਜਾਂ ਚੌਂ ਦਿਨਾਂ ਚ ਵਾਪਸ ਹੋਆ ਤੇ ਪਰ ਇਹ ਦਰਸ਼ਨ ਮੇਲੇ ਹੋ ਗਏ ਆ ਹਨਾ, ਘਰ ਵੀ ਵੇਖਣਾ ਪੈਂਦਾ ਸਾਰਾ ਕੁਝ ਡੇਰੇ ਦੇ ਬੈਠੇ ਹਨਾ।
ਬਿਲਕੁਲ ਜੀ ਬਿਲਕੁਲ। ਚਲੋ ਚਲੋ ਵਧੀਆ ਹੋ ਗਿਆ ਬਾਈ, ਬਿਲਕੁਲ ਜੀ। ਹਾਂਜੀ ਹਾਂਜੀ, ਵੇਖਣਾ ਪੈਂਦਾ ਬਿਲਕੁਲ ਬਿਲਕੁਲ ਜੀ।
ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸ਼ਾਂ ਚ ਰਹਿੰਦੇ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ- ਹਾਂਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ ਬਿਲ- ਬਿਲਕੁਲ ਜੀ।
ਸੰਦੀਪ ਜੀ, ਤੰਦਰੁਸਤੀ ਤੇ ਚੜ੍ਹਦੀ ਕਲਾ ਹੀ ਚਾਹੀਦੀ ਹੈ, ਬਾਕੀ ਸਾਰਾ ਕੁਝ ਆਉਂਦਾ ਜਾਂਦਾ ਹੀ ਰਹਿੰਦਾ ਵਾ।
ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ।
ਤੇ ਬਾਕੀ ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ ਤੇ ਟਾਈਮ ਦਿਆ ਕਰੋ।
ਟਾਈਮ ਦੇ ਬਾਜੀ ਬਸ।
ਟਾਈਮ ਨਹੀਂ ਦੁਨੀਆ ਦੇ ਰਹੀ, ਕਿਉਂਕਿ ਰੁਝੇਵੇਂ ਜ਼ਿਆਦੇ ਹੋ ਗਏ, ਕਿਉਂਕਿ ਹੋਰ ਕੰਮਾਂ ਨੂੰ ਹੀ ਟਾਈਮ ਦੇ ਸਕਦੇ ਹਾਂ, ਬੜਿਆਂ ਕੰਮਾਂ ਨੂੰ ਦੇ ਸਕਦੇ ਹਾਂ, ਪਰ ਮਾਂ ਪਿਓ ਕੋ ਬਹਿਣ ਦਾ ਟਾਈਮ ਸਾਡੇ ਕੋਲ ਹੈ ਨਹੀਂ।
ਬਿਲਕੁਲ ਜੀ। ਹਾਂਜੀ ਹਾਂਜੀ। ਹੂੰ ਹੂੰ। ਬਿਲਕੁਲ ਜੀ। ਬਹਿ ਨਹੀਂ ਬਿਲਕੁਲ।
ਤੇ ਇਹੀ ਹੱਥ ਜੋੜੀ ਦੇ ਹਰ ਵਾਰਾ ਵੀ ਮਾਂ ਪਿਓ ਕੋ ਵਿਆਹ ਕਰੋ, ਟਾਈਮ ਦਿਆ ਕਰੋ, ਕਿਉਂਕਿ ਜਿਹੜੀ ਮਾਂ ਪਿਓ ਦੀ ਸੇਵਾ ਨਾ, ਉਹ ਦੁਨੀਆ ਤੇ ਕੋਈ ਸੇਵਾ ਨਹੀਂ ਹੈਗੀ।
ਹੈਗੀ।
ਗੁਰੂ ਘਰ ਬਸੱਕ ਦੀ ਨਾ ਜਾਓ, ਟਾਈਮ ਹੈਗਾ ਜਾਓ, ਨਹੀਂ ਟਾਈਮ ਹੈਗਾ ਨਾ ਜਾਓ। ਜਿੰਨੇ ਮਾਂ ਪਿਓ ਸਾਂਭ ਲਿਆ ਨਾ, ਉਹਨੂੰ ਗੁਰੂ ਘਰ ਵੀ ਜਾਣ ਦੀ ਲੋੜ।
ਜਾ ਬਿਲਕੁਲ ਸਹੀ ਗੱਲ ਹੈ ਬਾਈ।
ਪਹਿਲਾਂ ਗੁਰੂ ਘਰ, ਬਾਅਦ ਚ ਪਹਿਲਾਂ ਮਾਂ ਪਿਓ, ਬਾਅਦ ਚ ਗੁਰੂ ਘਰ ਜਾਓ, ਠੀਕ ਆ ਨਾ?
ਬਾਜੀ ਬਸ। ਬਿਲਕੁਲ ਜੀ।
ਪੁੰਨ ਵੀ ਤਾਂ ਹੀ ਲੱਗਦਾ ਜੇ ਮਾਂ ਪਿਓ ਸਾਂਭਿਆ ਹੋਵੇ, ਠੀਕ ਆ ਨਾ?
ਬਾਜੀ ਬਸ ਬਿਲਕੁਲ ਜੀ।
ਮਾਂ ਪਿਓ ਨੂੰ ਟਾਈਮ ਦਿਆ ਕਰੋ, ਇਹ ਤੁਹਾਡੇ ਚੌਵੀ ਘੰਟੇ ਫ੍ਰੀ ਦੇ ਨੌਕਰ ਚ।
ਬਿਲਕੁਲ।
ਹਰ ਬੰਦਾ ਕੋਈ ਨਾ ਕੋਈ ਚੀਜ਼ ਮੰਗਦਾ, ਮੈਂ ਕੰਮ ਕੀਤਾ ਵਾ। ਇੱਕ ਮਾਂ ਤੇ ਪਿਓ ਹੀ ਇਹੋ ਜਿਹੀ ਚੀਜ਼ ਆ, ਸਾਰੀ ਉਮਰ ਹੀ ਤੁਹਾਡੀ ਨੌਕਰੀ ਕਰੀ ਜਾਂਦੇ ਆ, ਤੇ ਉਹ ਵੀ ਚੌਵੀ ਘੰਟੇ, ਕੋਈ ਦੋ ਘੰਟੇ, ਕੋਈ ਚਾਰ ਘੰਟੇ, ਅੱਠ ਘੰਟੇ ਡਿਊਟੀ ਕਰੂਗਾ।
ਬਾਜੀ ਬਸ ਬਸ। ਬਿਲਕੁਲ ਜੀ। ਹਾਂਜੀ।
ਮਾਂ ਨੂੰ ਭਾਵੇਂ ਰਾਤ ਬਾਰਾਂ ਵਜੇ ਠਾਲ ਲਾ ਨਾ, ਉਹਨੇ ਕਿਹਾ ਪੁੱਤ ਹੁਣੇ ਰੋਟੀ ਬਣਾ ਲੈਣੀ, ਮਾਂ ਦੇ ਮੂੰਹੋਂ ਨਹੀਂ ਨਿਕਲੂਗੀ, ਅਜੇ ਨਾਲ ਦੀ ਦੇ ਮੂੰਹੋਂ, ਘਰ ਆਈ ਦੇ ਮੂੰਹੋਂ ਨਿਕਲ ਜੂਗਾ ਵੀ ਰਹਿਣ ਦੇ, ਹੋਰ ਦੋ ਘੰਟੇ ਠਹਿਰ ਕੇ ਖਾ ਹੀ ਲੈਣੀ ਆ।
ਹਾਂ ਬਿਲਕੁਲ ਸਹੀ। ਨਹੀਂ ਨਹੀਂ ਮੈਂ ਨਹੀਂ ਬਣਾਉਂਦੇ। ਹਾਂ ਬਿਲਕੁਲ ਜੀ, ਸਹੀ ਗੱਲ ਹੈ ਜੀ।
ਪਰ ਮਾਂ ਦੇ ਮੂੰਹੋਂ ਨਹੀਂ, ਉਹਨੇ ਕਿਹਾ ਮੇਰੇ ਪੁੱਤ ਨੂੰ ਭੁੱਖ ਲੱਗੀ, ਹੁਣੇ ਬਣਾ ਲੈਂਦੇ ਆ।
ਹਾਂ ਫਰਕ ਤਾਂ ਹੁੰਦਾ ਬਾਜੀ।
ਫਰਕ ਹੁੰਦਾ ਮਾਂ ਦੀ ਮਮਤਾ 'ਚ ਫਰਕ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਹੁਣ ਜਿਹੜੀ ਘਰ ਵਾਲੀ ਹੋਊਗੀ ਨਾ, ਉਹ ਮਤਲਬ ਮੁੰਡੇ ਦੇ ਆਖੇ ਝੱਟ ਬਣਾ ਦੂਗੀ, ਬੇਟੇ ਦੇ ਆਖੇ।
ਹਾਂ ਹਾਂ।
ਸਾਡੇ ਵਾਲੇ ਆਖਣਾ ਕੋਈ ਗੱਲ ਨਹੀਂ, ਦੋ ਘੰਟੇ ਰੁਕ ਕੇ ਵੀ ਬਣਾ ਲੈਂਦੇ ਆ, ਠੀਕ ਆ ਨਾ?
ਫਿਰ ਐਂ ਹੀ ਹੈ ਜੀ, ਐ- ਐਂ ਹੀ ਹੈ।
ਮਾਂ ਦੀ ਮਮਤਾ ਇੱਕ ਇਹੋ ਜਿਹੀ ਚੀਜ਼ ਵਾ, ਉਹਨੂੰ ਇੱਕ ਵਾਰ ਤੁਸੀਂ ਕਹੋ ਨਾ, ਆਖਿਆ ਕਾਲੀ ਕੋਈ ਨਹੀਂ, ਹੁਣੇ ਬਣਾ ਲੈਂਦੇ ਆ।
ਮਾਂ ਹਾਂ ਹਾਂ ਐਂ ਹੀ ਹੈ ਬਾਜੀ।
ਚੌਵੀ ਘੰਟੇ ਫ੍ਰੀ ਦੇ ਨੌਕਰ, ਬਗੈਰ ਪੈਸੇ ਤੋਂ, ਤੇ ਉਹਨਾਂ ਨੂੰ ਥੋੜਾ ਟਾਈਮ ਹੀ ਦੇਣਾ ਚਾਹੀਦਾ।
ਫਰੀ ਦੇ ਬਿਲਕੁਲ। ਹੂੰ।
ਭਾਵੇਂ ਤੁਸੀਂ ਥੋੜੇ ਤੋਂ ਥੋੜਾ ਟਾਈਮ ਜ਼ਰੂਰ ਕੱਢਿਆ ਕਰੋ, ਕਿਉਂਕਿ ਆਪਣੇ ਕੋਲ ਵੀਡੀਓ ਛੇਤੀ ਮਤਲਬ ਪਾਉਣੀ ਹੁੰਦੀ ਆ, ਆਪਾਂ ਕੋਲ ਟਾਈਮ ਨਹੀਂ ਹੁੰਦਾ।
ਹਾਂ ਹਾਂਜੀ ਟਾਈਮ ਨਹੀਂ ਹੁੰਦਾ।
ਕਿਤੇ ਖੁੱਲੇ ਟਾਈਮ ਵੀਡੀਓ ਬਣਾਵਾਂਗੇ, ਫਿਰ ਗੱਲਾਂ ਕਰਾਂਗੇ, ਠੀਕ ਵਾ ਨਾ?
ਬਿਲਕੁਲ ਬਾਜੀ ਬਿਲਕੁਲ ਬਿਲਕੁਲ।
ਆਪਣੇ ਕੋਲ ਟਾਈਮ ਇਸ ਕਰਕੇ ਨਹੀਂ ਕਿ ਅੱਜ ਉਨੱਤੀ ਤਰੀਕ ਆ ਨਾ, ਸਾਢੇ ਤਿੰਨ ਵੱਜ ਗਏ ਆ, ਠੀਕ ਆ ਨਾ?
ਹਾਂਜੀ। ਹਾਂਜੀ ਅੱਜ ਹੀ ਵੀਡੀਓ ਆ ਜਾਣੀ ਜੀ।
ਤੇ ਹੋਰ ਚਾਰ ਸਾਢੇ ਚਾਰ ਵਜੇ ਤੁਹਾਨੂੰ ਵੀਡੀਓ ਦੇ ਦੇਣੀ ਹੈਗੀ ਆ।
ਬਸ ਬਸ ਜੀ ਬਸ।
ਤੇ ਆਪਣੇ ਕੋਲ ਇੰਨਾ ਕੀ ਮਾਲ ਵਾ ਹੋਣੀ ਲਿਆਂਦਾ ਵਾ, ਤੇ ਸਾਰਾ ਜਿੰਨਾ ਹੈਗਾ ਮਤਲਬ ਸਮੇਂ ਤੇ ਭਾਅ ਨਾ ਗੱਲ ਤੇ ਆ।
ਠੀਕ ਆ। ਚੰਗੀਆਂ। ਚਲੋ ਆ ਜਾਓ, ਆ ਜਾਵੇ ਸ਼ੰਭੂ ਦਿਖਾ ਕੇ ਨੀਲੀਆਂ ਅੱਜ।
ਇਹ ਸੰਦੀਪ ਵੇਖ ਮੈਂ
ਨੀਲੀ ਨੀਲੀ ਕਰਦੇ, ਨੀਲੀਆਂ ਚ ਵਾਧੂ ਇਕੱਠੇ ਕਰਦੇ ਆ।
ਸੰਦੀਪ ਜੀ,
ਹਾਂਜੀ।
ਅੱਗਿਓਂ ਵਿਖਾ।
ਹਾਂ, ਤੇ ਆ ਪਹਿਲਾਂ ਹੁਣ ਬੱਚਾ ਵਿਖਾ ਕਰਾ ਦੇ।
ਇੱਕ ਵਾਰ ਆਹ ਵੇਖ ਲਓ, ਤੀਜਾ ਸੂਆ ਮੈਂ ਵਾਂ, ਪਹਿਲੇ ਸੂਏ ਦੀ ਮਹੀਂ ਦੀ ਕੱਟੀ ਉਹਨਾਂ ਦੇ ਘਰ ਸੂਈ ਆ ਤੇ ਸੰਦੀਪ ਜੀ ਦੋ ਲੱਖ ਰੁਪਈਆ ਲੈ ਕੇ ਬੈਠੇ ਰਹੇ ਆ, ਨਹੀਂ ਦਿੱਤੀ।
ਹੂੰ। ਅੱਛਾ ਅੱਛਾ,
ਇਹਦੇ ਨਾਲ ਦਾ ਹੀ ਮੁੜ ਕੇ ਬੱਚੇ ਦਿੰਦੀ ਉਹ।
ਬਸ ਆ ਵੇਲੇ ਕੱਟੀ ਕਿੱਡੇ ਬਾਕੀ।
ਆਹ ਵੇਖ ਲਓ, ਆਹ ਹੀਰੇ ਈ ਉਹ, ਜਿੰਨਾ ਇਹਦਾ ਮੁੱਲ ਵਾ ਨਾ, ਆਹ ਹੀਰੇ ਇਕੱਲੇ ਦਾ ਹੀ ਮੁੱਲ ਵਾ।
ਹਾਂਜੀ,
ਤੇ ਹਾਂ, ਅੱਜ ਸਵੇਰੇ ਸੂਈ ਜੇ ਤੇ ਉਹ ਆਪਾਂ ਨੂੰ ਤੁਰਦਿਆਂ ਤੁਰਦਿਆਂ ਵੀ ਲਾਦਿਆਂ ਲਾਦਿਆਂ ਮੈਂ ਹੀ ਕਹਿੰਦਾ ਰਿਹਾ ਵੀ ਮੇਰੀ ਮਹੀਂ ਦਾ ਪੰਦਰਾਂ ਕਿਲੋ ਦੁੱਧ ਵਾ।
ਅੱਜ ਵੀ ਬਾਈ ਜੀ?
ਸਰਵਣ ਨੇ ਜਿੰਨਾ ਚਿਰ ਚੋ ਕੇ ਨਾ ਕਿਸੇ ਨੂੰ ਦਿੱਤਾ ਹੋਵੇ ਨਾ, ਇੱਕ ਲੀਟਰ ਦੀ ਗਰੰਟੀ ਨਹੀਂ ਦਿੰਦਾ, ਥਣ ਦੀ ਗਰੰਟੀ ਦਊ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਸ਼ੰਭੂ ਹਾਂ ਥਾਣ ਕਰਾ ਹਾਂ ਤੇ ਨਾਣਾ ਆ ਆ ਆਵੇ ਕਰਾ ਤੇ ਆ ਆ ਕਿਉਂ ਆ ਆ ਸੀਰ ਬੜਾ ਨੀਲੀਆਂ ਦਾ।
ਇੱਕ ਰਾਂ ਥਣ ਵਿਖਾ, ਥਣ ਵਿਖਾ, ਇੱਧਰ ਵੇਖ ਵੇਖ ਆ ਆ ਆ ਚੀਜ਼ ਵੇਖ,
ਠੀਕ ਹੈ ਜੀ, ਫਿਰ ਲਓ ਜੀ ਤੋਰੋ ਬਾਈ ਜੀ ਕਰਾਂ ਦੇ।
ਆ ਵੇਖ ਤੋਰ ਮੈਂ
ਟੇਡਾ ਚੀਰ ਪਿਓਰ ਨੀਲੀ ਤੇ ਬੱਚਾ ਬਸ ਸਿਰਾ ਹੀ
ਪਿਓਰ ਨੀਲੀ ਬੱਚਾ ਤੇ ਬਸ ਕਮਾਲ ਵਾਲੀ ਗੱਲ, ਐਨੂੰ ਤੋਰ ਦਿਓ।
ਸਿਰਾ ਹੀ ਬੱਚਾ
ਬਹੁਤ ਮੈਂ ਖੁੱਲੀ ਖਾਲੀ ਮੈਂ ਤੇ ਬੱਚਾ ਬਹੁਤ ਵੱਡਾ ਪਾਇਆ ਮੈਂ।
ਬਿਲਕੁਲ। ਹਾਂਜੀ ਹਾਂ, ਆ ਜਾਓ ਬਾਈ ਜੀ, ਆ ਜਾਓ ਆ ਜਾਓ ਆ ਜਾਓ ਕਰਾਂ ਦੇ।
ਲੈ ਆਓ, ਲੈ ਆਓ, ਲੈ। ਬਾਹਲੀ ਚੰਗੀ ਮੈਂ ਆ ਪਿੱਛੇ ਮੈਂ ਵਾਂ ਮਤਲਬ।
ਚੰਗੀ ਬਾਈ ਜੀ, ਪੂਰੀ ਸਿਰਾ ਹੀ ਹੈ ਜੀ।
ਬਾਕੀ ਆਹ ਚੀਜ਼ ਜਿਹੜੀ ਸਪੈਸ਼ਲ ਪਾਲਣ ਵਾਲੀ ਹੈ, ਕੋਈ ਬਰੀਡਰ ਲੈ ਲੂਗਾ ਨਾ ਤੇ ਯਾਦ ਕਰਿਆ ਕਰੂ, ਕੋਈ ਅਸੀਂ ਗੱਲਬਾਤ ਕਰਦੇ ਰਿਹਾ ਕਰਾਂਗੇ ਉਹਦੇ ਨਾਲ।
ਹਾਂਜੀ
ਜ਼ਿਆਦਾ ਬੱਚਾ ਚੰਗਾ ਵਾ।
ਹਾਂਜੀ ਬਾਈ ਜੀ, ਫਿਰ
ਸੰਦੀਪ ਜੀ ਬਾਨਵੇਂ ਹਜ਼ਾਰ ਦੀ ਮੈਂ ਦਵਾਂਗੇ, ਪੰਜ ਸੌ ਛੋੜ ਹੋਊਗੀ, ਸਾਢੇ ਇਕਾਨਵੇਂ ਦੀ ਮੈਂ ਆਊਗੀ ਤੇ ਇਕਾਨਵੇਂ ਵਾਲਾ ਮੇਰਾ ਵੀਰ ਫੋਨ ਨਾ ਕਰੇ।
ਹੂੰ ਪੰਜ ਸੌ
ਬਾਕੀ ਇੱਕ ਗੱਲ ਨੋਟ ਕਰ ਲਓ, ਕਿਸੇ ਵੀ ਮਹੀਂ ਅੱਜ ਦੀ ਸੂਈ ਦਾ ਮੈਂ ਦੁੱਧ ਨਹੀਂ ਦੱਸਿਆ, ਨਾ ਕਦੀ ਗੱਭਣ ਦਾ ਦੁੱਧ ਦੱਸਿਆ ਜੇ।
ਬਿਲਕੁਲ। ਹਾਂਜੀ
ਥਣ ਦੀ ਗਰੰਟੀ ਹੁੰਦੀ ਆ ਗੰਢ ਤੇ ਨਾੜ ਦੀ।
ਬਿਲਕੁਲ।
ਸੂਣ ਵਾਲੀ ਮਹੀਆਂ ਦਸ ਧਾਰਾਂ ਵੱਧ ਆ ਜਾਣ ਤੇ ਘੱਟ ਆ ਜਾਣ, ਆਪਣੀ ਕੋਈ ਗਰੰਟੀ ਨਹੀਂ।
ਹਾਂਜੀ ਬਿਲਕੁਲ ਜੀ।
ਆਪਣੀ ਗੰਢ ਹੋ ਜੇ, ਨਾੜ ਹੋ ਜੇ, ਮਹੀਂ ਵਾਪਸ ਹੋ ਜਾਊਗੀ, ਪਿੱਛਾ ਮਾਰਦੀ ਮਹੀਂ ਵਾਪਸ ਹੋ ਜਾਊਗੀ।
ਹਾਂਜੀ ਹਾਂਜੀ
ਤੇ ਜੇ ਮਹੀਂ ਪਾਸ ਕਰਕੇ ਆਖੇ ਨਾ ਮੈਂ ਨਹੀਂ ਕੀਤੀ, ਤੁਹਾਡੀ ਗਰੰਟੀ ਕੋਈ ਗਰੰਟੀ ਨਹੀਂ। ਜਿਹਨੇ ਪਾਸ ਕਰ ਲਈ ਉਹ ਮਹੀਂ ਉਹਦੀ।
ਬਿਲਕੁਲ ਬਿਲਕੁਲ।
ਜਿਹੜੇ ਮਹੀਂ ਨੂੰ ਥਣ ਨੂੰ ਹੱਥ ਨਹੀਂ ਲਾਇਆ ਉਹ ਸਾਡੀ ਮੈਂ।
ਹਾਂਜੀ ਸਾਡੇ ਬੋਲੀ ਗੱਭਣ ਬਾਈ ਜੀ,
ਹਾਂਜੀ, ਇੱਧਰ ਵੇਖ, ਲਾਇਆ ਕਿ ਨਹੀਂ ਟੂਰ ਤੱਕ ਲੇਵਾ ਇਹਨੇ।
ਵਾਕਈ ਸਹੂਲਤ ਕਰਨ ਲੱਗਾ ਜੀ
ਇੱਧਰ ਵੇਖ ਅੱਗਿਓਂ ਥਾਂ, ਇਹ ਬੂਰੀ ਤਿਲਾਂ ਵਾਲੀ ਆ, ਸੋਨਾ ਤਾਂ ਹੈਗਾ ਵਾ, ਨਾਲ ਹੀਰੇ ਵੀ ਲੱਗੇ ਆ।
ਤੇ ਲਾ ਲਈ ਬਿਲਕੁਲ। ਹਾਂਜੀ ਇਹਦੇ ਵੀ ਰੱਖਿਆ।
ਤੋਰ, ਇੰਨਾ ਟਾਈਮ ਨਹੀਂ ਪੁੱਤਰਾ, ਕੰਮ ਤਾਂ ਮਿੰਟ ਮਾਰਨਾ।
ਖੋਲੋ ਜੀ ਵੀ ਆ ਆ ਬਸ ਇਹ ਆ ਵਿਖਾ ਕਰ ਲੈ ਵੇਖ ਕਰਾ
ਇੱਕ ਵਾਰ ਆਹ ਵਿਖਾ ਦੇ ਸਿੰਗੀ, ਆਹ ਸਿੰਗੀ ਵਿਖਾ ਦੇ ਬਸ।
ਤੋਰੋ ਕਰਾ ਦੇ। ਲੋ ਜੀ, ਬੂਰੀਆਂ ਨੀਲੀਆਂ ਸਾਰੀਆਂ
ਵੱਡੀ ਬੋਰੀ ਪਿਓਰ ਦੂਜਾ, ਇੱਕੇ ਹੀ ਦੁਕਾਨ ਤੇ ਸਾਰੇ ਸੌਦੇ।
ਮੋਟਰ ਨਹੀਂ ਦੇਣਾ ਅੱਜ।
ਆ ਵੇਖ,
ਲੇਵਾ ਦਿਖਾ ਸ਼ੰਭੂ ਕਰਾ ਦੇ।
ਲੈ ਆਓ, ਲੈ ਆਓ।
ਆਤਰਾ ਪੀਸੀ ਬਾਈ ਜੀ ਅਜੇ।
ਇਹ ਸੰਦੀਪ ਜੀ ਇੱਕ ਦੁਕਾਨ ਤੇ ਅੱਜ ਸਾਰੇ ਸੌਦੇ ਮਿਲ ਜਾਣੇ ਆ।
ਹਾਂ, ਇੱਕ ਦੁਕਾਨ ਤੇ ਸਾਰੇ ਸੌਦੇ।
ਦੂਜੀ ਦੂਜੀ ਦੁਕਾਨ ਨੀਲੀ, ਪਿਓਰ ਨੀਲੀ ਵੀ ਮਿਲ ਜੂਗੀ, ਮਿਕਸ ਨੀਲੀ ਚ ਵੀ ਮਿਲ ਜੂਗੀ, ਬੂਰੀ ਤਿਲਾਂ ਵਾਲੀ ਤੇ ਮੋਹਰਾ ਚ ਵੀ ਦਵਾਂਗੇ।
ਹਾਂ ਹਾਂਜੀ ਬਿਲਕੁਲ ਬਿਲਕੁਲ ਜੀ।
ਪੂਰੀ ਰਾਜੀ ਬਾਜੀ ਦੋ ਤਿੰਨ ਦਿਨ ਤੱਕ ਸੂਪ ਹੋਊਗੀ।
ਹਾਂਜੀ ਅੱਗੇ ਦਿਖਾ ਦੇ ਸ਼ੰਭੂ।
ਵੇਖ ਸ਼ੰਭੂ ਅੱਗਿਓਂ, ਮਗਰੋਂ ਮਗਰੋਂ ਵੀ ਟੂ ਤੱਕ ਲੱਗੀ ਆ।
ਹਾਂਜੀ
ਇਹ ਲੱਖ ਚੋਂ ਪੰਜ ਸੌ ਸੋੜ ਹੋਣੀ ਆ ਸੰਦੀਪ ਜੀ, ਨੜਿਨਵੇਂ ਪੰਜ ਸੌ ਦੀ।
ਚਲੋ ਨੜਿਨਵੇਂ ਹਜ਼ਾਰ ਪੰਜ ਸੌ ਦੇ। ਇਹ ਆ ਅੱਜ ਹੀ ਸੂਈ ਆ।
ਆ ਆ ਥੋੜਾ ਇੱਧਰ ਵੇਖ ਬੱਚਾ, ਐਨੂੰ ਇਹ ਦੋ ਹੀ ਘੰਟੇ ਹੋਏ ਸੂਈ ਨੂੰ ਪਲੂਣ ਕੱਟੀ ਨੂੰ।
ਹਾਂ, ਇਹ ਆ ਵੀ ਬੱਚਾ ਵੇਲੇ ਕਿਹੋ ਜਿਹਾ ਇਹ ਬਾਈ ਜੀ, ਇੱਕੋ ਘਰ ਲਿਆ ਮਾਲ ਸਾਰਾ
ਸੰਦੀਪ ਇੱਕੇ ਘਰੋਂ ਮਾਲ ਤੇ ਆ ਵੇਖ ਕੱਟੀ ਕਿੱਦਾਂ ਦੀ ਦਿੱਤੀ ਆ।
ਪਹਿਲਾ ਸੂਆ।
ਬਾਲ ਦਿਓ, ਕੋਈ ਗੱਲ ਨਹੀਂ। ਪਹਿਲਾ ਸੂਆ, ਇਹਨੂੰ ਇੱਧਰ ਵੇਖੀ, ਇੱਧਰ ਪਰਾਂ ਜਾ ਤੂੰ ਪੁੱਤਰਾ, ਇੱਧਰ ਵੇਖ।
ਲੈ ਸ਼ੰਭੂ, ਇਹ ਆ ਵਿਖਾ ਕਰੇ। ਇਹ ਆ ਵੇ ਪਹਿਲਾ ਸੂਆ ਦੇਖ।
ਇਹ ਆ ਆ ਹੀ ਨੀਲੀਆਂ, ਆ ਹੀ ਨੀਲੀਆਂ, ਆ ਵੇਖ, ਇਹਨੂੰ ਨੀਲੀਆਂ ਆਂਦੇ ਹੀ ਵੇਖਿਆ ਕਿ ਨਹੀਂ?
ਹਾਂ ਆ ਨਹੀਂ ਲਿਆ ਕਿਉਂ ਨੀਲੀ ਆ ਨਹੀਂ ਲਿਆ ਵੇਖ।
ਵੇਖ ਵੇਖ
ਇਹ ਕਿਉਂ ਧਾਰ ਵੇਲਣ ਵਾਲੇ।
ਵੇਖ ਧਾਰ।
ਤੋਰੋ ਜੀ ਨੂੰ ਵੀ।
ਤੋਰ ਇਹਨੂੰ ਤੇ ਮੁੜ ਕੇ ਬੱਚਾ ਕੱਟੀ, ਇਹਦੀ ਵੀ ਸਿਰੇ ਦੀ ਕੱਟੀ ਵੇਖ, ਨੀਲੀ ਪਿਓਰ ਕੱਟੀ।
ਕੱਟੀ ਵੇਖ, ਨੀਲੀ ਪਿਓਰ ਵਾਲੇ ਕੱਟੀ ਆ ਦੇ। ਤੋਰੋ ਜੀ ਇਹਨੂੰ ਵੀ। ਲਓ ਜੀ, ਲੈ ਵੀ ਸ਼ੰਭੂ ਵੀ ਦਿਖਾ ਦੇ।
ਇਹ ਤਾਂ ਇਨਵੇਟਰ ਰੱਖਣ ਦੀ ਲੋੜ ਨਹੀਂ, ਅੱਖਾਂ ਵੇਖ ਇਹਦੀਆਂ
ਅੱਖਾਂ ਵੇ ਚਿੱਟੀਆਂ ਐ ਜਗਦੀਆਂ ਪੂਰੀਆਂ। ਤੇ ਲੇਵਾ ਵੀ ਦਿਖਾ ਦੇ ਪਿੱਛੋਂ।
ਜਗਦੀਆਂ ਅੱਖਾਂ ਵੇਖ, ਫਿਕਸ ਲੇਵਾ ਬੰਦ ਲੇਵੇ ਦੀ ਮੈਂ ਵੇਖਣ ਵਾਲੀ ਚੀਜ਼ ਆ।
ਬਿਲਕੁਲ।
ਐ ਪੱਟਾਂ ਦੀ ਸੰਨ ਚ ਲੱਗਾ।
ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ ਬਾਈ ਜੀ।
ਅਜੇ ਮੈਂ ਨੇ ਜੇਰ ਕਰਨੀ ਆ। ਅੱਸੀ ਹਜ਼ਾਰ ਚੋਂ ਪੰਜ ਸੌ ਛੋੜ, ਸਾਢੇ ਉਨਾਸੀ ਹਜ਼ਾਰ ਦੀ ਮੈਂ।
ਲਓ ਜੀ, ਸਾਢੇ ਉਨਾਸੀ ਜੀ, ਠੀਕ ਹੈ ਜੀ, ਅੱਸੀ ਹਜ਼ਾਰ ਰੁਪਏ।
ਇੱਕ ਕਰਾ ਇੱਧਰ ਨੂੰ, ਇੱਕ ਕਰਾ ਫੇਰ ਵਿਖਾ ਲੇਵਾ, ਅੱਗੇ ਥਣ ਵਿਖਾ, ਇਹ ਆਹ ਥਣ ਵੇਖ ਲੱਗਦਾ ਕਿੱਦਾਂ ਦਾ ਥਣ।
ਚਲੋ ਤੇ ਆਹ ਬਾਈ ਜੀ ਫਿਰ
ਇਹ ਦੂਜਾ ਸੂਆ, ਇਹ ਵੀ ਆ ਸੂਈ ਆ, ਇਹਦੀ ਵੀ ਸਿਰੇ ਦੀ ਕੱਟੀ ਮਗਰ
ਇਹ ਵੀ ਅੱਜ ਹੀ ਸੂਈ ਆ। ਲਓ ਜੀ, ਤੇ ਆਹ ਥਣ ਵਿਖਾਓ ਕਰਾ ਦੇ।
ਆ। ਇਹਦੇ ਰੱਖਦਾ ਥਣ ਤੇ ਰਹਿਣ ਦੇ, ਕੋਈ ਗੱਲ ਨਹੀਂ, ਉੱਠਦੇ ਨਿੱਕੇ ਬੱਚੇ ਨਾ।
ਰਹਿ ਰਹਿ ਰਹਿਣੇ ਕੋਲ ਇਹ ਵੀ ਤੋਰੋ ਬਾਈ ਜੀ।
ਇੱਧਰ ਵੇਖ,
ਕਿੰਨੇ ਦੁੱਧ ਹੁਣ ਅੱਜ ਅੱਜ ਹੀ ਸੂਈ ਨਾ?
ਅੱਜ ਅੱਜ ਇਹ ਇਕੱਠੀਆਂ ਹੀ ਸੂਈਆਂ ਉਹ ਪਰਲੀ ਮਹੀਂ ਦੇ।
ਲਓ ਜੀ, ਇਕੱਠੀਆਂ ਸੂਈਆਂ ਚੋ ਆਪਸ ਵਿੱਚ ਵਧੀਆ ਬਾਈ ਜੀ ਇਹਨਾਂ ਵੀ।
ਵੇਖ ਟੌਪ ਦਾ
ਠੀਕ ਹੈ, ਇਹ ਵੀ ਖੋਲੋ। ਆਦਾ ਮਾਲ ਬਾਈ ਜੀ ਫਿਰ ਨੀਲੇ ਜ਼ੋਰ ਹੈ।
ਨੀਲੀ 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 ਨੀਲੀ। ਇਹਦੀ ਮਹੀਂ ਦਾ ਮਾੜਾ ਜਿਹਾ ਖੋਖ ਲੱਤਾ ਹੀ ਉਰਲਾ, ਇਹ ਨਾ ਕਈ ਵਾਰ ਵੀਡੀਓ ਚ ਵੇਖੇ ਨਾ ਅਗਲੇ ਦਾ ਪਤਾ ਨਾ ਲੱਗੇ।
ਹੂੰ
ਲੈ ਲੈ ਸੂਈ ਕਰਕੇ ਇਹਨੇ ਗਰਮ ਹੋਣਾ ਮੁੜ।
ਆ ਜਾਓ, ਆ ਜਾਓ, ਬੱਚੇ ਪਰ ਕਰਦੇ ਆ
ਲੈ ਬੱਚੇ ਬੱਚੇ ਕਰਕੇ ਕਰਦੀ ਨਾ ਮੈਂ।
ਬਾਈ ਜੀ। ਫਿਰ ਇਹਦੀ ਕੀਮਤ ਆ?
ਬਹੱਤਰ ਹਜ਼ਾਰ
ਚਲੋ ਵੇਖੋ, ਬਹੱਤਰ ਹਜ਼ਾਰ ਪੰਜ ਸੌ ਛੋੜ,
ਤਾਜੀ ਸੂਈ ਮਈ ਮਗਰ ਨੀਲੀ ਦੀ ਕੱਟੀ ਆ ਵੇਖ ਲੋ ਐਸਾ, ਤੇ ਸਾਰੀਆਂ ਨਿਸ਼ਾਨੀਆਂ ਸਿਰਫ ਬਹੱਤਰ ਪੰਜ ਸੌ ਛੋੜ ਵੀ ਤੇ ਇਕਹੱਤਰ ਵਾਲਾ ਨਾ ਫੋਨ ਮੇਰਾ ਵੀਰ।
ਬਹੱਤਰ ਹਜ਼ਾਰ ਪੰਜ ਸਾਢੇ ਇਕਹੱਤਰ ਦੇ। ਇਹ ਛੋਟੀ ਛੋਟੀ ਕਮਾਈ ਵਾਲੇ ਕੰਮ ਹੀ ਆ।
ਛੋਟੀ ਜੀ ਕਮਾਈ ਆ ਤੇ ਜਿਹੜਾ ਹਜ਼ਾਰ ਦੋ ਹਜ਼ਾਰ ਆ ਜੇ।
ਹਾਂਜੀ
ਆਹ ਸੰਦੀਪ ਜੀ ਮੈਂ ਨੀਲੀ ਦੀ ਟੌਪ ਦੀ ਮੈਂ ਇਹਨੂੰ ਕੋਈ ਵੀਹਾਂ ਦਾ ਲਾ ਦੇ, ਪੱਚੀਆਂ ਦਾ ਲਾ ਦੇ, ਮਹੀਨੇ ਦਾ ਵੀ ਲਾ ਸਕਦਾ ਜੀ।
ਹਾਂਜੀ। ਹੂੰ ਹਾਂਜੀ,
ਤੇ ਇੱਧਰ ਵੇਖ ਥੱਲਿਓ ਕਿੱਦਾਂ ਲੇਵਾ, ਸਾਰੀਆਂ ਨਿਸ਼ਾਨੀਆਂ ਨੀਲੀਆਂ ਦੀਆਂ, ਸਿਰਫ ਅੱਠ ਕਿਲੋ ਅੱਜ ਹੀ ਆਈ ਆ, ਜਿੰਨਾ ਉਹਨਾਂ ਦੁੱਧ ਦੱਸਿਆ ਓਨਾ ਹੀ ਆਪਾਂ ਦੱਸਾਂਗੇ।
ਲੇਵਾ ਖਾਓ ਬਾਈ ਜੀ। ਦੁੱਧ ਕਿੰਨਾ? ਅੱਠ ਕਿਲੋ। ਲੋ ਤੋਰੋ। ਹਾਂਜੀ
ਅੱਠ ਕਿਲੋ
ਬਿਲਕੁਲ। ਆ ਦੇਖੋ
ਭਾਰੀ ਪੂਰੀ ਮੈਂ ਪੂਰੀ ਲੇਵਾ ਵੇਖ ਕੇ ਨਾ ਫਿਕਸ ਵਾ ਜਿਆਦਾ, ਮੈਂ ਫਿਕਸ ਲੇਵੇ ਵਾਲੀ ਮੈਂ ਵਾ।
ਵ- ਵਜਨ ਵਾਲੀ ਮੈਂ ਜੀ ਪੂਰੀ। ਆ ਜਾਓ ਜੀ, ਆ ਜਾਓ।
ਆ ਜਾ।
ਠੀਕ ਹੈ ਬਾਈ ਜੀ। ਫਿਰ
ਇਹ ਵੀ ਸੰਦੀਪ ਬਹੁਤ ਚੰਗੀ ਮੈਂ ਵਾ, ਬਾਕੀ ਭਾਅ ਵੀ ਬੜਾ ਚੰਗਾ।
ਇਹ ਵੀਡੀਓ ਵੀ ਅੱਜ ਹੀ ਆ ਜਾਣੀ ਬਾਈ ਦੀ। ਆਈ ਅਠਾਈ ਤਰੀਕ ਹੈ ਜੀ, ਅਠਾਈ ਹੈ ਨਾ ਅੱਜ?
ਅੱਜ ਹੀ ਵੀਡੀਓ ਅੱਜ ਹੀ ਅੱਜ ਹੀ ਅੱਜ ਅੱਜ ਹਾਂਜੀ ਉਨੱਤੀ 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 ਆ, ਅੱਜ ਹੀ ਆ ਜਾਣੀ ਹੈਗੀ ਆ।
ਅੱਜ ਉਨੱਤੀ ਤਰੀਕ ਹੈ ਜੀ ਅੱਜ, ਤੇ ਅੱਜ ਹੀ ਆ ਜਾਣੀ ਆ। ਚਲੋ ਬਸ ਠੀਕ ਹੈ ਬਾਈ ਜੀ।
ਇਹ ਸੰਦੀਪ ਜੀ ਮੁੱਲ ਸਿਰਫ ਅਠਾਹਠ ਹਜ਼ਾਰ ਪੰਜ ਸੌ ਸੋੜ, ਸਾਢੇ ਸਤਾਹਠ ਹਜ਼ਾਰ ਰੁਪਈਆ।
ਅਠਾਹਠ ਹਜ਼ਾਰ। ਚਲੋ
ਤੇ ਇਹ ਆ ਕੱਟੀ ਸੰਦੀਪ, ਇਹ ਦੋ ਜੋੜਾ ਲਿਆਂਦਾ ਸੀ ਕੱਲ ਦਾਬਾ ਵਾਲੀਓਂ ਆਇਆ ਸੀ।
ਹਾਂਜੀ।
ਵੇਖ ਇੱਕ ਕਰਾਂ ਸਾਰੀ ਵਿਖਾ ਕੱਟੀ ਇਧਰ ਮਗਰ,
ਅੱਛਾ ਲਓ ਜੀ, ਵਿਖਾਓ ਕਰਾਂ ਜੀ।
ਬਿਲਕੁਲ ਤਾਜੀ ਸੂਈ ਆ।
ਹਾਂਜੀ, ਆ ਬੱਚਾ
ਵੇਖ ਆ ਬੱਚਾ ਵਿਖਾ ਦੇ, ਸੰਦੀਪ ਜੀ, ਅੱਜ ਹੀ ਸਵੇਰੇ ਮਨੇਰੇ ਆਈਆਂ ਇਹ ਦੋ ਕੱਟੀਆਂ।
ਹਾਂਜੀ।
ਦੱਬ ਵਾਲੀ ਮੁੜ ਕੇ ਨਾ ਮੰਡੀ ਚੋਂ, ਅਸੀਂ ਦੱਸਿਆ ਮੰਡੀ ਚੋਂ ਲਈਆਂ, ਤੋਂ ਗਾਈਆਂ ਕੱਲ ਦੋ ਭੇਜੀਆਂ, ਦੋ ਮੱਝਾਂ ਮੰਗਾ ਲਈਆਂ, ਤੇ ਇੱਥੇ ਖਰਚਾ ਵੀ ਕੋਈ ਨਹੀਂ ਪਿਆ ਕਿਉਂਕਿ ਦੋ ਗਾਈਆਂ ਭੇਜੀਆਂ ਤੇ ਦੋ ਮੱਝਾਂ ਮੰਗਾ ਲਈਆਂ ਉਧਰੋਂ।
ਬਿਲਕੁਲ ਬਾਜੀ, ਹਾਂ ਹਾਂਜੀ ਹਾਂਜੀ ਬਿਲਕੁਲ।
ਪੂਰੀ ਸਿਰੇ ਦੀ ਵੱਡੀ ਕੱਟੀ ਆ, ਠੀਕ ਆ।
ਹੁਣ ਦੁੱਧ ਬਾਜੀ ਕਿੰਨਾ?
ਸੱਤ ਜਾਂ ਅੱਠ ਕੋ ਮੰਡੀ ਕਰਕੇ ਤੋ ਤੋ ਐਦਾਂ ਤੋਰ, ਸਿੱਧਾ ਤੋਰ ਦੇ।
ਸੱਤ ਜਾਂ ਅੱਠ, ਠੀਕ ਆ। ਇਹ ਵੀ ਤੋਰੋ। ਲੋ ਜੀ, ਸੱਤ ਜਾਂ ਅੱਠ ਕਿਲੋ ਦੁੱਧ।
ਸੱਤ ਜਾਂ ਅੱਠ ਕਿਲੋ ਦੁੱਧ ਹੋਊ।
ਤੋਰੋ ਲੰਮੀ ਜੀ, ਤੋਰੋ।
ਤੇ ਮਹੀਂ ਦੀ ਲੰਬਾਈ ਵੇਖ ਲਾ, ਸਿੰਗ ਵੇਖ ਲਾ, ਤੇ ਮਤਲਬ ਕੋਈ ਗੱਲ ਨਹੀਂ, ਕਿਸੇ ਗੱਲ 'ਚ ਵੀ ਕਮੀ ਨਹੀਂ ਹੈ।
ਠੀਕ ਆ,
ਬੰਦ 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 ਬੰਦ।
ਬਿਲਕੁਲ। ਆ ਦੇਖੋ ਜੀ,
ਇਹ ਨਹੀਂ ਵੀ ਕੋਈ ਮਹੀਂ 'ਚ ਕੋਈ ਕਮੀ ਹੋਊਗੀ,
ਆ ਦੇ, ਲਿਆਓ ਲਿਆਓ ਬਾਜੀ। ਫਿਰ ਇਹਦੀ ਕੀਮਤ?
ਕੋਈ ਪਸਮਾ ਨਹੀਂ, ਕੋਈ ਗੱਲ, ਸੀਲ ਠੰਡੀ ਦੀ ਗਰੰਟੀ ਹੋਊਗੀ। ਤੋਕੜਾਂ ਦੇ ਭਾਅ ਆਪਾਂ ਸੰਦੀਪ ਦੇਣੀ ਆਏ, ਕਿਉਂਕਿ ਐਡੀ ਮਹੀਂ ਜਦੋਂ ਮਰਜ਼ੀ ਤੋਕੜ ਜਾ ਕੇ ਨਾ ਖਲੋ, ਇੱਕ ਮੈਨੂੰ ਲੰਘ ਨਿਕਲਾ ਲੈਣ ਦੋ।
ਹਾਂਜੀ ਹਾਂਜੀ, ਆ ਜਾ ਦਿਖਾ ਸ਼ੰਭੂ, ਲੇਵਾ ਦਿਖਾ।
ਆ ਜਾਓ ਇੱਧਰ, ਆ ਜਾਓ, ਆ ਵੇਖ ਲਓ
ਹਾਂਜੀ
ਅੱਗਿਓਂ ਥਾਣ ਐਡਾ ਐਡਾ ਮੋਟਾ ਥਾਣ ਬਣਾਓ, ਕੋਈ ਪਸਮਾ ਨਹੀਂ, ਕੋਈ ਨਹੀਂ।
ਬਿਲਕੁਲ
ਸੱਤ ਹੋ ਜੇ ਦੁੱਧ, ਅੱਠ ਹੋ ਜੇ, ਸਾਂਭੋ ਤੇ ਚੋ।
ਬਿਲਕੁਲ।
ਤਾਜੀ ਛੇ ਸੱਤ ਦਿਨ ਦਾ ਸੂਆ ਹੋਊਗਾ।
ਹਾਂਜੀ
ਸੱਤ ਦੁੱਧ ਹੋ ਜੇ, ਅੱਠ ਦੁੱਧ ਹੋ ਜੇ, ਬਿਆਸੀ ਹਜ਼ਾਰ।
ਲੋ ਚੱਕੋ, ਪੰਜ ਸੌ ਹੀ ਛੋੜ ਨਾ।
ਕਦੀ ਸੋਚਿਆ ਬਿਆਸੀ ਹਜ਼ਾਰ ਦੀ ਵੀ ਉੱਥੋਂ ਮਿਲ ਜੂਗੀ? ਇੱਕ ਰਸ ਦੀ ਵਿਖਾ ਤਾਂ ਸਹੀ ਮੈਂ, ਕਿੱਡੀ ਉੱਚੀ, ਕਿੰਨਾ ਸਿੰਗ, ਕਿੰਨਾ ਠੰਡੀ ਮਿੱਠੀ, ਸਾਰੀਆਂ ਚੀਜ਼ਾਂ ਸਾਰੀਆਂ ਚੀਜ਼ਾਂ 'ਚ ਪੂਰੀ ਮੈਂ।
ਆਹ ਸਾਰੇ ਬਿਲਕੁਲ ਬਿਲਕੁਲ ਜੀ।
ਤੇ ਬਿਆਸੀ ਹਜ਼ਾਰ ਦੀ, ਪੰਜ ਸੌ ਸੋੜ, ਸਾਢੇ ਇਕਿਆਸੀ ਦੀ।
ਬਿਆਸੀ ਹਜ਼ਾਰ, ਸਾਢੇ ਇਕਿਆਸੀ।
ਆਹ ਵੀਰ ਜੀ ਮਾਲ ਆਪਣੇ ਕੋਲੋਂ। ਤੇ ਬੇਨਤੀ ਆ ਵੀ ਇਹ ਸਾਰਾ ਕੁਛ ਪੁਰਾਣਿਆਂ ਵੀਰਾਂ ਵਾਸਤੇ ਹੀ ਆ, ਉਹ ਆਨਲਾਈਨ ਮੰਗਾ ਸਕਦੇ ਆ, ਨਵਾਂ ਆਪਣੀ ਤਸੱਲੀ ਕਰ ਲੇ।
ਬਿਲਕੁਲ ਜੀ। ਬਾਜੀ ਵਾਹ,
ਹਾਂ, ਨਵੇਂ ਨੇ ਮੰਗਾ ਲਈ, ਆਪਣੀ ਗਰੰਟੀ ਕੋਈ ਵੀਡੀਓ ਤੇ ਕਹਿੰਦੇ ਅਸੀਂ, ਉਹ ਆਪਣੀ ਘਰ ਤਸੱਲੀ ਸਾਡੇ ਇੱਥੇ ਕਰ ਲੇ, ਤੇ ਜਿਹੜਾ ਪੁਰਾਣਾ ਉਹਨੂੰ ਸਾਡੇ ਬਾਰੇ ਪਤਾ, ਕਿਉਂਕਿ ਉਹਨਾਂ ਉੱਨੀ ਕੀ ਕੋਈ ਹੋ ਵੀ ਜਾਵੇ ਨਾ, ਡੰਗਰ ਢਿੱਲਾ ਮੱਠਾ ਉਹ ਜਰਨ ਜਾਣਦਾ, ਉਹਨੂੰ ਪਤਾ ਵੀ ਉਹ ਨਹੀਂ ਕਰਦੇ, ਇਹ ਕੁਦਰਤੀ ਵੀ ਹੋ ਜਾਂਦਾ, ਕਈ ਕੋਈ ਸਫਰ ਵਾ, ਕੁਛ ਵੀ ਹੋ ਸਕਦਾ।
ਬਿਲਕੁਲ ਜੀ, ਬਿਲਕੁਲ ਬਾਜੀ ਬਸ ਬਸ ਬਾਜੀ ਬਸ ਬਿਲਕੁਲ ਜਾ ਬਿਲਕੁਲ ਬਾਜੀ, ਹੋ ਜਾਂਦਾ ਹੋ ਜਾਂਦਾ। ਬਿਲਕੁਲ ਜੀ
ਨਵਾਂ ਬੰਦਾ ਆਂਦਾ ਮੇਰੇ ਨਾਲ ਖਰਿਆ ਕਿਉਂ ਹੋ ਗਿਆ ਏਦਾਂ।
ਬਿਲਕੁਲ ਜੀ
ਇਸ ਕਰਕੇ ਨਵਾਂ ਜਿਹੜਾ ਦੋ ਟਾਈਮ ਤਿੰਨ ਟਾਈਮ ਜਿੰਨੀ ਤਸੱਲੀ ਹੁੰਦੀ ਆਪਣੀ ਕਰ ਲਓ ਤੇ ਲੈ ਕੇ ਜਾਓ। ਜੇ ਗੱਭਣ ਆ ਤੇ ਪਾਸ ਕਰ ਲਓ। ਜੇ ਤੁਸੀਂ ਪਾਸ ਕਰਕੇ ਆਖਿਆ ਨਾ ਤੁਹਾਡੀ ਗਰੰਟੀ ਆ, ਮੇਰੀ ਗਰੰਟੀ ਬਿਲਕੁਲ ਨਹੀਂ। ਜੇ ਤੁਸੀਂ ਪਾਸ ਕਰ ਲਈ, ਮੇਰੀ ਗਰੰਟੀ ਕਾਹਦੀ ਰਹਿ ਗਈ?
ਬਿਲਕੁਲ ਜੀ ਬਿਲਕੁਲ ਜੀ।
ਮੇਰੀ ਗਰੰਟੀ ਤਾਂ ਜੇ ਤੁਹਾਨੂੰ ਹੱਥ ਵੀ ਇੰਨੀਆਂ ਕੁ ਬੇਨਤੀਆਂ ਵੀਰ ਜੀ।
ਹਾਂ ਬਸ
ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਜੇ। ਤੇ ਵੀਡੀਓ ਅੱਜ ਆ ਜਾਣੀ ਹੈਗੀ ਆ, ਤੇ ਬਸ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਤੀਜੇ ਚੌਥੇ ਦਿਨ ਅੱਗੇ ਵਾਂਗੂ ਆਉਂਦੀ ਰਹੂਗਾ।
ਬਸ ਬਸ ਚਲੇ ਜਾ ਰਹੇ।
ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।